ਹਾਂਜੀ ਭਾਜੀ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਫਿਰ?
ਆਹੋ, ਧਾਰੀ ਧਾਰੀਵਾਲ ਨੂੰ ਜੀ।
ਧਾਰੀਵਾਲ ਨੂੰ?
ਹਾਂਜੀ।
ਜੀ ਭਾਜੀ, ਫਿਰ ਕਿੰਦੀ ਕੌਣ ਪਸੰਦ ਹੈ ਜੀ?
ਔਜਲਾ ਸਾਹਿਬ।
ਔਜਲਾ ਸਾਹਿਬ, ਕਾਰਨ?
ਕੰਮ ਬਹੁਤ ਕੀਤੇ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਵੀ।
ਤਾਂ ਹਾਂਜੀ ਸਰ, ਵੋਟ ਕਿਹਨੂੰ ਪਾਣੀ ਇਸ ਵਾਰ?
ਅਸੀਂ ਕਿਸੇ ਨੂੰ ਨਹੀਂ ਪਾਉਣੀ।
ਨਹੀਂ ਪਾਣੀ?
ਵੋਟ ਜੀ ਅਸੀਂ ਪਾਵਾਂਗੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੂੰ।
ਬੀਜੇਪੀ ਨੌ।
ਬੀਜੇਪੀ ਨੂੰ?
ਨੌ। ਝਾੜੂ ਨੌ।
ਝਾੜੂ ਵੀ ਨਹੀਂ?
ਨੋ।
ਨਹੀਂ।
Only for vote Congress.
ਕੋਈ ਜਿਹੜਾ ਚੰਗਾ ਮਨ ਨੂੰ ਚੰਗਾ ਲੱਗੇਗਾ, ਜਿਹਨੇ ਕਾਰਜ ਕੀਤੇ ਆ, ਕੰਮ ਸਵਾਰੇ ਆਈ ਨਾਲੇ ਦੇ, ਉਹਨੂੰ ਪਾਵਾਂਗੇ।
ਕਿੰਨੇ ਸਵਾਰੇ ਕਿੰਨੇ?
ਕੁਲਦੀਪ ਧਾਲੀਵਾਲ ਨਹੀਂ ਸਵਾਰੇ, ਹੋਰ ਕਿੰਨੇ ਸਵਾਰੇ?
ਬੀਜੇਪੀ ਨੂੰ ਇਸ ਕਰਕੇ ਪਾਵਾਂਗੇ, ਸਾਡੇ ਕਰਜ਼ਾ ਮਾਫੀ ਉਹ ਦੇਣਗੇ। ਇਹਨੇ ਪੰਜਾਬ ਸਰਕਾਰ ਨੇ ਸਾਨੂੰ ਦਿੱਤਾ ਕੱਖ ਨਹੀਂ, ਜੇ ਸੱਚ ਨਹੀਂ ਦਿੱਤਾ ਕੱਖ।
ਭਾਈ ਸਾਹਿਬ, ਫਿਰ ਵੋਟ ਕਿਹਨੂੰ ਪਾਣੀ ਹੈ? ਵੋਟਾਂ ਆ ਗਈਆਂ ਜੀ।
ਬੀਜੇਪੀ ਨੂੰ।
ਬੀਜੇਪੀ ਨੂੰ ਪੱਕੀ ਵੋਟ ਹੈ?
ਪੱਕੀ ਪੱਕੀ।
ਧਾਰੀਵਾਲ ਜਿੱਤੇਗਾ, ਝਾੜੂ ਫਿਰੇਗਾ ਪੂਰਾ।
ਇਸ ਵੇਲੇ ਅਸੀਂ ਸਰਹੱਦੀ ਤਹਿਸੀਲ ਅਜਨਾਲਾ 'ਚ ਖੜੇ ਹਾਂ। ਅਜਨਾਲਾ ਇਸ ਕਰਕੇ ਸਭ ਤੋਂ ਇੰਪੋਰਟੈਂਟ ਮੰਨਿਆ ਜਾਂਦਾ ਹੈ ਕਿਉਂਕਿ ਇੱਥੋਂ ਦੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ। ਤਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹਲਕੇ 'ਚ ਆਏ ਹਾਂ, ਤਾਂ ਲੋਕਾਂ ਦਾ ਰੁਖ ਜਾਣਨ ਵਾਸਤੇ ਕਿ ਲੋਕ ਕੀ ਚਾਹੁੰਦੇ ਨੇ, ਲੋਕ ਕਿਸ ਨੂੰ ਪਿਆਰ ਕਰਦੇ ਨੇ ਤੇ ਇਸ ਵਾਰ ਦੀ ਲੋਕ ਸਭਾ ਚੋਣਾਂ ਦੇ ਵਿੱਚ ਉਹ ਕਿਸ ਸ਼ਖਸ ਨੂੰ ਵੋਟ ਕਰਨਗੇ। ਤਾਂ ਸਭ ਤੋਂ ਇੰਪੋਰਟੈਂਟ ਹਲਕਾ ਬਣਦਾ ਹੈ ਕਿਉਂਕਿ ਕੁਲਦੀਪ ਧਾਲੀਵਾਲ ਇਸ ਹਲਕੇ ਤੋਂ ਕੈਂਡੀਡੇਟ ਨੇ। ਸਾਡੇ ਨਾਲ ਕੁਝ ਦੁਕਾਨਦਾਰ ਮੌਜੂਦ ਨੇ, ਕੁਝ ਲੋਕ ਵੀ ਮੌਜੂਦ ਨੇ। ਹਾਂਜੀ ਭਾਜੀ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਫਿਰ?
ਆਹੋ, ਧਾਰੀ ਧਾਰੀਵਾਲ ਨੂੰ ਜੀ।
ਧਾਰੀਵਾਲ ਨੂੰ?
ਹਾਂਜੀ।
ਇਹ ਹਲਕੇ ਦੇ ਨੇ ਇਸ ਕਰਕੇ?
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਸ਼ੁਰੂਆਤ ਉਹਨਾਂ ਦੇ ਹਲਕੇ ਤੋਂ, ਧਾਰੀਵਾਲ ਤੋਂ ਹੋਈ ਹੈ। ਕੁਝ ਹੋਰ ਲੋਕ ਇੱਥੇ ਨੌਜਵਾਨ ਮੌਜੂਦ ਨੇ। ਹਾਂਜੀ ਭਾਜੀ, ਫਿਰ ਕਿੰਦੀ ਕੌਣ ਪਸੰਦ ਹੈ ਜੀ?
ਔਜਲਾ ਸਾਹਿਬ।
ਔਜਲਾ ਸਾਹਿਬ, ਕਾਰਨ?
ਕੰਮ ਬਹੁਤ ਕੀਤੇ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਵੀ, ਸਾਡੇ ਵੀ ਇੱਧਰ ਬਹੁਤ ਚਿਰ ਤੋਂ ਜੁੜ ਕੇ ਆਏ ਆਪਾਂ ਕਾਂਗਰਸ ਨਾਲ।
ਅੱਛਾ, ਜੁੜਦੇ ਰਹਿੰਦੇ ਆ, ਲੋਕਾਂ ਨਾਲ ਮਿਲ ਵਿਚਰਦੇ ਨੇ।
ਹਾਂਜੀ ਹਾਂਜੀ।
ਤੇ ਹਲਕਾ ਕੁਲਦੀਪ ਧਾਲੀਵਾਲ ਉਹਨਾਂ ਦਾ ਹੈਗਾ।
ਹਾਂਜੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਹੁਣ।
ਤਾਂ ਬਿਲਕੁਲ ਚੰਗੀ ਚੀਜ਼ ਹੈ ਜੀ, ਲੋਕ ਖੁੱਲ ਕੇ ਗੱਲ ਕਰ ਰਹੇ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ?
ਧਾਰੀਵਾਲ ਸਾਹਿਬ ਨੂੰ ਪਾਵਾਂਗੇ ਜੀ।
ਧਾਰੀਵਾਲ ਸਾਹਿਬ?
ਹਾਂਜੀ ਹਾਂਜੀ, ਬਿਲਕੁਲ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ
ਵਿਕਾਸ ਕੀਤਾ ਉਹਨਾਂ ਨੇ, ਆਹ ਵੇਖੋ, ਬਹੁਤ ਵਿਕਾਸ ਕੀਤਾ।
ਵਿਕਾਸ ਕੀਤਾ ਹੈ। ਤਾਂ ਬਿਲਕੁਲ ਤੁਸੀਂ ਦੇਖੋ, ਹੋਰ ਵੀ ਕੁਝ ਨੌਜਵਾਨ ਮੌਜੂਦ ਨੇ। ਹਾਂਜੀ ਭਾਜੀ, ਫਿਰ ਕਿੱਧਰ ਵੋਟ ਪਾਣੀ ਹੈ?
ਵੋਟ ਜੀ ਅਸੀਂ ਪਾਵਾਂਗੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੂੰ।
ਅੱਛਾ।
ਹਾਂਜੀ।
ਔਜਲਾ ਸਾਹਿਬ ਨੂੰ।
ਹਾਂਜੀ, ਕਾਰਨ ਜੀ ਵੇਖੋ ਆ ਤੁਸੀਂ ਆਉਣ ਹੀ ਡਏ ਹੁਣ, ਸੜਕ ਵੇਖੋ ਤੁਸੀਂ, ਹਾਈਵੇ ਵਧੀਆ ਬਣਾਤਾ ਉਹਨਾਂ ਜੀ।
ਅੱਛਾ।
ਹਾਂਜੀ, ਰਮਦਾਸ ਤੱਕ ਸੜਕਾਂ ਉਹਨਾਂ ਵਧੀਆ ਬਣਾਤੀਆਂ ਹਾਈਵੇ, ਜਿਹਦੀ ਕਦੀ ਆਸ ਨਹੀਂ ਹੈਗੀ ਸਾਨੂੰ।
ਅੱਛਾ ਜੀ।
ਵੀ ਰਮਦਾਸ ਹਲਕੇ ਤੱਕ ਵੀ ਸੜਕ ਜਾਊਗੀ ਫੋਰ ਟੂ ਫੋਰ।
ਓਕੇ।
ਹਾਂਜੀ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅ, ਅ, ਕੁੱਲ ਮਿਲਾ ਕੇ ਗੁਰਜੀਤ ਸਿੰਘ ਔਜਲਾ ਦੇ ਹੱਕ 'ਚ ਵੀ ਲੋਕ ਆ ਰਹੇ ਨੇ। ਤਾਂ ਲੋਕਾਂ ਦੇ ਵਿੱਚ ਤੁਸੀਂ ਦੇਖੋ ਪੂਰਾ ਬਾਜ਼ਾਰ ਭਰਿਆ ਸਵੇਰ ਵੇਲੇ। ਕੋਈ ਦੁਕਾਨਦਾਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਚੋਣਾਂ ਆ ਗਈਆਂ ਤੇ ਫਿਰ ਕੌਣ ਪਸੰਦ ਹੈ ਜੀ ਇਸ ਵਾਰ ਜਿਹੜਾ ਬਾਜੀ ਮਾਰੂਗਾ?
ਸਾਰੇ ਵਧੀਆ ਨੇ ਜੀ, ਜਿੱਥੇ ਕਹੋ ਪਾ ਦਾਂਗੇ। ਕਿਉਂ ਜੀ?
ਨਹੀਂ, ਪਰ ਫਿਰ ਵੀ ਅ, ਵੋਟ ਪਾਣੀ ਹੈ ਨਾ?
ਵੋਟ ਤੇ ਪਾਉਣੀ ਪਾਉਣੀ।
ਪਰ ਪਸੰਦ ਕੌਣ ਹੈ?
ਉਹ ਸਾਰੇ ਚੰਗੇ ਆ ਜੀ, ਸਾਡੇ ਲਈ ਸਾਰੇ ਵਧੀਆ ਵਾ।
ਅੱਛਾ।
ਜਿੱਥੇ ਕਹੋ ਪਾ ਦਾਂਗੇ। ਆ ਸਾਡੇ ਛੋਟੇ ਭਰਾ ਨੂੰ ਪੁੱਛੋ।
ਤਾਂ ਪਸੰਦ ਕੌਣ ਹਲੇ?
ਉਹ ਸਾਰੇ ਵਧੀਆ ਜੀ, ਸਾਡੇ ਲਈ ਸਾਰੇ।
ਤਾਂ ਬਿਲਕੁਲ ਦੁਕਾਨਦਾਰ ਆਦਮੀ ਨੇ ਔਰ ਜਿਹੜਾ ਕਿ ਹਮੇਸ਼ਾ ਘੱਟ ਗੱਲ ਕਰਦੇ ਨੇ। ਤਾਂ ਇਸ ਵੇਲੇ ਅਸੀਂ ਅ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਕਾਨਦਾਰੀ ਦਾ ਟਾਈਮ ਹੈ ਤਾਂ ਸਵੇਰੇ ਸਵੇਰੇ ਲੋਕ ਆਪਣੀ ਦੁਕਾਨਾਂ ਤੇ ਬੈਠੇ ਨੇ। ਹਾਂਜੀ ਸਰ, ਫਿਰ ਇਸ ਵਾਰ ਵੋਟਾਂ ਆ ਗਈਆਂ ਤੇ ਕਿਹਨੂੰ ਵੋਟ ਪਾਣੀ ਹੈ?
ਵੋਟ ਤੇ ਪਾਵਾਂਗੇ ਉਹਨੂੰ ਜਿਹੜਾ ਆ ਵੇਖ ਕੇ ਕੀ ਇਹਨੂੰ ਕਹਿ ਦਿੰਦੇ ਨੇ, ਆ ਕੀ ਇਹਨੂੰ ਲਾ ਬੋਲਦੇ ਨੇ, ਇੰਟ- ਆਹ ਮੁੱਦਾ ਵੇਖ ਕੇ ਵੀ ਕੰਮ ਕਰਦੇ ਲਿਹਾਜ਼ ਚ।
ਤੇ ਸ਼ਹਿਰ ਦਾ ਕੰਮ ਕਿਹਨੇ ਕੀਤਾ ਵੈਸੇ?
ਇਸ ਵੇਲੇ ਜੇ ਕੰਮ ਗਿਣੀਏ ਤੇ ਜਿਹੜੇ ਸਾਡੇ ਅਜਨਾਲੇ 'ਚ ਕੰਮ ਹੋਏ ਨੇ ਨਾ, ਉਹ ਤੇ ਇਸ ਵੇਲੇ ਮੌਜੂਦਾ ਐਮਐਲਏ ਨੇ ਕੀਤੇ, ਮੰਤਰੀ ਨੇ ਕੀਤੇ ਆ।
ਪਰ ਐਮਪੀ ਦੀ ਹੋਰ ਚੀਜ਼ਾਂ ਹੁੰਦੀਆਂ, ਐਮਪੀ ਬਾਰੇ ਕੀ ਕਹੋਗੇ?
ਐਮਪੀ ਵੀ ਜਿਹੜਾ ਗੇੜਾ ਮਾਰਦਾ ਆ, ਜਿੰਨਾ ਕੁ ਮਾਰਦਾ ਲੋਕਾਂ ਨੂੰ ਪਤਾ ਹੀ ਆ, ਜਿੰਨਾ ਜਿੰਨਾ ਗੇੜਾ ਮਾਰਦਾ ਆ।
ਤਾਂ ਬਿਲਕੁਲ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸੇਮ ਹੀ ਹੈ ਜੀ।
ਵਿਕਾਸ ਜਿਹੜਾ ਆ ਉਹ ਤੇ ਮੰਤਰੀ ਸਾਹਿਬ ਨੇ ਕੀਤਾ ਆ।
ਅੱਛਾ।
ਤੇ ਬਾਕੀ ਜਿਹੜੇ ਹੁਲੀਆ ਜੇ ਵੇਖੀਏ ਤਾਂ ਅਜਨਾਲੇ ਦਾ ਨਕਸ਼ਾ ਜੇ ਬਦਲੀਏ ਤੇ ਪ੍ਰਾਪਰ ਅਜਨਾਲੇ ਦਾ ਨਕਸ਼ਾ ਤੇ ਮੰਤਰੀ ਸਾਹਿਬ ਨੇ ਬਦਲਿਆ ਆ। ਤੇ ਜੋ ਵੀ ਲੋਕ ਇੱਧਰ ਦਾ ਧਿਆਨ ਕਰਦਾ, ਵਿਕਾਸ ਵੱਲ ਧਿਆਨ ਕਰਦਾ ਆ। ਇੱਕ ਕੰਮ ਬੜਾ ਜ਼ਰੂਰੀ ਰਹਿ ਗਿਆ ਜਿਹੜਾ ਕਰਨ ਵਾਲਾ ਆ, ਇੱਕ ਤੇ ਹਸਪਤਾਲ ਤੋਂ ਜਿਹੜਾ ਨਸ਼ਾ ਵਿਕਦਾ ਨਾ ਹਸਪਤਾਲ ਦੇ ਵਿੱਚ, ਉਹ ਬੰਦ ਕੀਤਾ ਜਾਵੇ। ਇੱਕ ਗਲੀਆਂ ਮੁਹੱਲਿਆਂ 'ਚ ਜਿਹੜਾ ਨਸ਼ਾ ਵਿਕਦਾ ਨਾ, ਉਹ ਬੰਦ ਕੀਤਾ।
ਨਸ਼ਾ ਵੇਖ ਨਸ਼ਾ ਬੰਦ ਕਰਨ 'ਚ ਸਰਕਾਰ ਕਾਮਯਾਬ ਨਹੀਂ ਰਹੀ?
ਉਹਦੇ ਵਿੱਚ ਜੇ ਕੰਮ ਬੇਕਾਮਯਾਬ ਆ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਖਾਸ ਤੌਰ ਦੇ ਉੱਤੇ ਕਮੀ ਆਈ ਕਿ ਭਾਈ ਵਿਚਾਰਾ ਸਵੇਰੇ ਮਿਹਨਤ ਕਰਨ ਡਿਆ।
ਗਲਾ ਖਰਾਬ ਹੈ ਮੇਰਾ।
ਮੈਂ ਵੋਟ ਕਿਹਨੂੰ ਪਾਣੀ ਜੇ? ਇੱਕ ਨਾ ਇੱਕ ਵੋਟ।
ਭਾਜੀ, ਗਲਾ ਖਰਾਬ, ਨਹੀਂ ਬੋਲਿਆ।
ਗਲਾ ਖਰਾਬ ਹੈ ਤੇ ਚਲੋ ਜੀ, ਗਲਾ ਖਰਾਬ ਹੈ ਇਸ ਵੇਲੇ ਇਹਨਾਂ ਦਾ, ਭਾਈ ਸਾਹਿਬ ਦਾ। ਤਾਂ ਹੋਰ ਵੀ ਲੋਕ ਇੱਥੇ ਖੜੇ ਨੇ ਤੇ ਸਵੇਰੇ ਸਵੇਰੇ ਅਸੀਂ ਆ ਰਹੇ ਹਾਂ ਲੋਕਾਂ ਨਾਲ ਗੱਲਬਾਤ ਕਰਨ। ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਬਾਈ ਨਹੀਂ ਸਵੇਰੇ ਸਵੇਰੇ ਸੌਦਾ ਲੈ ਕੇ ਆਏ ਨੇ। ਭਾਈ, ਵੋਟ ਕਿਹਨੂੰ ਪਾਣੀ ਹੈ?
ਵੋਟ ਜਿੱਧਰ ਆਖ ਪਾ ਦਾਂਗੇ।
ਨਹੀਂ, ਫੇਰ ਵੀ ਪਸੰਦ ਕਿਹੜਾ?
ਕਹਿਣ ਦੀ ਕੋਈ ਗੱਲ ਨਹੀਂ ਮਾਰਾ।
ਹੈ?
ਕਰ ਦਾਂਗੇ, ਕੋਈ ਨਹੀਂ, ਜਿਹਨੂੰ ਆਖੇ ਪਾ ਹਲੇ ਅਜੇ ਕੋਈ ਨਹੀਂ ਪਤਾ, ਜਿਹਨੂੰ ਆਖੇ ਪਾ ਦਾਂਗੇ।
ਨਹੀਂ, ਪਸੰਦ ਕਿਹੜਾ ਵੈਸੇ, ਲੀਡਰ ਕਿਹੜਾ? ਵੋਟ ਪਾਣੀ ਹੈ ਨਾ?
ਹਾਂ, ਹੋਰ।
ਪਾਣੀ ਕਿਹਨੂੰ ਹੈ?
ਬੋਨੀ ਨੂੰ ਪਾ ਦਿਆਂਗੇ।
ਬੋਨੀ ਨੂੰ ਪਾ ਦੋਗੇ? ਠੀਕ ਹੈ ਜੀ। ਤਾਂ ਬਿਲਕੁਲ ਬੀਜੇਪੀ ਦੀ ਵੋਟ ਸਾਹਮਣੇ ਆਈ ਹੈ। ਤਾਂ ਕੁਝ ਹੋਰ ਲੋਕ ਨੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ। ਭਾਈ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਫਿਰ?
ਵੋਟ ਵੇਖੋ ਸਰ ਜੀ, ਹਲੇ ਤੇ ਹਾਲੇ ਕਿਨ ਦੱਸ ਨਹੀਂ ਸਕਦੇ।
ਵੋਟ ਪਾਣੀ ਹੈ ਨਾ?
ਪਾਵਾਂਗੇ, ਹੱਕ ਕੇ ਹੱਕ ਕੇ ਵੋਟ ਪਾਵਾਂਗੇ।
ਅੱਛਾ ਜੀ, ਕਿਹਨੂੰ ਪਾਣੀ ਹੈ? ਪਸੰਦ ਕੌਣ ਹੈ?
ਇਹ ਨਹੀਂ ਹਲੇ ਦੱਸ ਸਕਦੇ ਜੀ, ਇਹ ਵਿਕਾਸ ਦੇ ਨਾਂ ਤੇ ਪਾਵਾਂਗੇ ਉਹਨੂੰ ਵਿਕਾਸ।
ਬਿਲਕੁਲ। ਹਾਂਜੀ ਭਾਜੀ, ਵੋਟ ਫਿਰ ਕਿਹਨੂੰ ਪਾਣੀ ਜੀ? ਕਿ- ਕੌਣ ਪਸੰਦ ਆ ਜੀ?
ਹਾਂਜੀ, ਸਾਰੇ ਸਾਰਿਆਂ ਨੂੰ ਪਾ ਦੇਣੀ ਆ।
ਹਾਂਜੀ?
ਸਾਰਿਆਂ ਨੂੰ ਪਾ ਦੇਣੀ, ਸਾਰਿਆਂ ਨੂੰ ਹੀ।
ਨਹੀਂ, ਪਰ ਫਿਰ ਵੀ ਬ- ਪ- ਪ- ਇੱਕ ਵੋਟ ਤੇ ਇੱਕ ਬੰਦੇ ਨੂੰ ਪੈਣੀ।
ਮੌ- ਮੌਕਾ ਵੇਖਾਂ ਕਿਹਨੂੰ ਪਾਉਣੀ, ਕਿਹਨੂੰ ਨਹੀਂ ਪਾਉਣੀ, ਅਜੇ ਨੇਤਰਾ ਨਹੀਂ ਅਜੇ।
ਅੱਛਾ, ਤੁਹਾਡੇ ਇੱਥੋਂ ਦੇ ਐਮਪੀ ਖਲੋਤੇ ਨੇ?
ਸਾਰੇ ਲੋਕ ਐਮਪੀ ਸਾਰੇ ਅਜਨਾਲੇ ਦੇ ਹੀ ਨੇ।
ਸਾਰੇ ਅਜਨਾਲੇ ਦੇ ਨੇ ਐਮਪੀ। ਬਿਲਕੁਲ, ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਦੇਖੋ ਕਿ ਲੋਕ ਦਬੀ ਜ਼ਬਾਨ 'ਚ ਗੱਲ ਕਰ ਰਹੇ ਨੇ ਪਰ ਖੁੱਲ ਕੇ ਬੋਲਦੇ ਨਜ਼ਰ ਨਹੀਂ ਆ ਰਹੇ। ਲੋਕ ਕਹਿੰਦੇ ਵੋਟ ਅਸੀਂ ਪਾਣੀ ਹੈ, ਵੋਟ ਸਾਡਾ ਅਧਿਕਾਰ ਹੈ, ਤਾਂ ਵੋਟ ਕਿਹਨੂੰ ਪਾਣੀ ਹੈ ਉਹ ਨਹੀਂ ਦੱਸਾਂਗੇ। ਤਾਂ ਇਸ ਵੇਲੇ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਹਾਂਜੀ ਸਰ, ਵੋਟ ਕਿਹਨੂੰ ਪਾਣੀ ਹੈ ਇਸ ਵਾਰ?
ਅਸੀਂ ਕਿਸੇ ਨੂੰ ਨਹੀਂ ਪਾਉਣੀ।
ਨਹੀਂ ਪਾਣੀ? ਚਲੋ ਜੀ। ਭਾਜੀ, ਵੋਟ ਕਿਹਨੂੰ ਪਾਣੀ ਫਿਰ?
ਵੋਟ ਸਾਨੂੰ ਕੋਈ ਕੋਈ ਦੇਣ ਕੀ ਡਿਆ, ਕੋਈ ਕੋਈ ਦੇਣ ਡਿਆ, ਕੋਈ ਕੁਛ।
ਨਹੀਂ, ਪਰ ਫੇਰ ਵੀ?
ਪਤਾ ਨਹੀਂ ਕੋਈ ਪਤਾ ਕਿਹਨੂੰ ਪਾਉਣੀ।
ਤਾਂ ਬਿਲਕੁਲ ਵੋਟ ਵੀ ਨਹੀਂ ਪਾਣੀ, ਇਸ ਤਰ੍ਹਾਂ ਦੇ ਵੀ ਲੋਕ ਸਾਹਮਣੇ ਆ ਰਹੇ ਨੇ। ਤਾਂ ਕੁਝ ਹੋਰ ਦੁਕਾਨਦਾਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ ਨਮਸਕਾਰ ਜੀ। ਸਰ, ਵੋਟਾਂ ਆ ਗਈਆਂ, ਫਿਰ ਕਿਹਨੂੰ ਵੋਟ ਪਾਣੀ ਜੀ, ਕੌਣ ਪਸੰਦ ਹੈ ਜੀ?
ਪਸੰਦ ਤੇ ਜਿਹੜਾ ਕੰਮ ਕਰੇਗਾ ਉਹ ਪਸੰਦ ਉਹੀ ਹੋਏਗਾ।
ਹੂੰ ਫਿਰ ਵੀ ਕੌਣ ਪਸੰਦ ਹੈ ਭਲਾ?
ਇਸ ਬਾਰੇ ਤੁਹਾਨੂੰ ਮੈਂ ਨਹੀਂ ਦੱਸ ਸਕਦਾ।
ਵੋਟ ਪਾਓਗੇ ਨਾ?
ਪੱਕੀ ਗਰੰਟੀ।
ਗਰੰਟੀ?
ਹਾਂ।
ਪਰ ਦੱਸਣਾ ਨਹੀਂ ਕਿਹਨੂੰ ਪਾਣੀ।
ਦੱਸਣਾ ਨਹੀਂ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਹਾਂਜੀ ਬਾਈ, ਫਿਰ ਵੋਟ ਕਿਹਨੂੰ ਪਾਣੀ?
ਮਹਾਰਾਜ, ਜਿੱਥੇ ਕਹਿਣਗੇ ਉੱਥੇ ਪਾ ਦਾਂਗੇ ਜੀ।
ਨਹੀਂ, ਫਿਰ ਵੀ?
ਮੈਂ ਵੋਟ ਤਾਂ ਪਾਉਣੀ ਜ਼ਰੂਰੀ ਬਣਦੀ ਹੈ ਨਾ, ਪਾਵਾਂਗੇ, ਜ਼ਰੂਰ ਪਾਵਾਂਗੇ। ਬਾਕੀ ਜੋ ਵਿਕਾਸ ਕਰਨਗੇ ਸ਼ਹਿਰ ਦਾ, ਉਹਨਾਂ ਨੂੰ ਵੋਟ ਪਾਵਾਂਗੇ।
ਜਿਹੜਾ ਚੰਗਾ ਲੱਗੇ। ਹਾਂਜੀ। ਤਾਂ ਬਿਲਕੁਲ ਅ, ਚੰਗੀ ਸੋਚ ਹੈ ਕਿ ਲੋਕ ਆਪਣਾ ਵੋਟ ਨਹੀਂ ਦੱਸਣਾ ਚਾਹੁੰਦੇ। ਤਾਂ ਇਸ ਤਰ੍ਹਾਂ ਦੇ ਜਿਹੜੇ ਵੋਟਰ ਹੁੰਦੇ ਨੇ, ਇਸ ਨੂੰ ਅਸੀਂ ਇੱਕ ਹਿਡਨ ਵੋਟ ਕਹਿੰਦੇ ਨਾ, ਉਹ ਹਿਡਨ ਵੋਟ ਕੁਝ ਇਸ ਤਰ੍ਹਾਂ ਦੀ ਹੁੰਦੀ ਹੈ। ਬਾਈ ਸਾਹਿਬ ਵੀ ਖਲੋਤੇ ਨੇ। ਬਾਈ, ਕਿਹਨੂੰ ਵੋਟ ਪਾਣੀ ਫਿਰ ਐਤਕੀ? ਕੀ ਹਾਲਾਤ ਨੇ ਅਜਨਾਲੇ ਦੇ, ਕੀ ਕਹਿੰਦੇ ਲੋਕ?
ਹਾਲਾਤ ਤੇ ਠੀਕ ਨੇ, ਬਟ ਬੀਜੇਪੀ ਨੋ।
ਬੀਜੇਪੀ ਨੂੰ?
ਨੋ। ਝਾੜੂ ਨੋ।
ਝਾੜੂ ਵੀ ਨਹੀਂ?
ਨੋ।
ਨਹੀਂ।
Only for vote Congress.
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 Congress ਨੂੰ ਵੋਟ ਪਾਣੀ?
Congress vote.
ਕਾਰਨ ਕਾਰਨ?
ਕਾਰਨ ਕੀ ਹੈ? ਮਹਿੰਗਾਈ, ਮਹਿੰਗਾਈ, ਹੋਰ ਕੋਈ ਹੈ ਹੀ ਨਹੀਂ। ਮਹਿੰਗਾਈ ਕਿੱਥੇ, ਸਾਡਾ ਬਿਜ਼ਨਸ ਹੀ ਬਿਜ਼ਨਸ ਚੌਪਟ ਹੋ ਗਿਆ, ਖਤਮ ਕਰਤਾ ਇਸ ਸਰਕਾਰ ਨੇ। ਬੀਜੇਪੀ ਨਹੀਂ ਆਉਣੀ ਚਾਹੀਦੀ, ਖਾਸ ਕਰਕੇ ਪੰਜਾਬ 'ਚ, ਇੰਡੀਆ ਦੇ ਵਿੱਚ ਬੀਜੇਪੀ ਨੋ।
ਨੋ, ਬਿਲਕੁਲ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਜੀ?
ਹਾਂਜੀ, ਗਰੀਬਾਂ ਦਾ, ਮਜ਼ਦੂਰਾਂ ਦਾ ਕੋਈ ਮੁੱਦਾ ਤੇ ਚੁੱਕਦਾ ਨਹੀਂ ਤੇ ਵੋਟ ਕਿਹਨੂੰ ਪਾਈਏ ਦੱਸੋ?
ਵੋਟ ਕਿਹਨੂੰ?
ਕੋਈ ਮਜ਼ਦੂਰ ਦਾ ਮੁੱਦਾ ਤੇ ਚੁੱਕਣਾ।
ਮੈਂ ਸਵਾਲ ਹੈ, ਮੈਂ ਉਹੀ ਤੁਹਾਨੂੰ ਕਰਨ ਆਇਆ ਕਿ ਵੋਟ ਤੁਸੀਂ ਪਾਣੀ ਹੈ ਨਾ?
ਆ ਵੋਟ ਤੇ ਪਾਵਾਂਗੇ, ਵੋਟ ਅਧਿਕਾਰ ਬਣਦਾ ਸਾਡਾ ਵੋਟ ਪਾਉਣ ਦਾ।
ਕਿਹਨੂੰ ਪਾਣੀ? ਪਾਣੀ ਕਿਹਨੂੰ, ਕਿਹੜਾ ਪਸੰਦ?
ਜਦੋਂ ਮਨ ਚੰਗਾ ਲੱਗੂਗਾ ਪਾ ਦਾਂਗੇ ਜੀ।
ਫਿਰ ਫਿ- ਫਿਲਹਾਲ ਚਾਰ, ਅੱਛਾ, ਅੱਜ ਦੀ ਅੱਜ ਅੱਜ ਵੋਟਾਂ ਹੋਣ ਤੇ ਕਿਹਨੂੰ ਪਾਓਗੇ ਅੱਜ ਜਾ ਕੇ, ਜੇ ਹੁਣ ਸਪੋਜ਼ ਇੱਥੋਂ ਹੀ ਵੋਟ ਪਾਉਣ ਜਾਣਾ ਹੋਵੇ?
ਆਹ ਕੋਈ ਚੰਗਾ ਸਮਾਂ, ਜਿਹੜਾ ਚੰਗਾ ਨੇਤਾ ਉਹਨੂੰ ਪਾਵਾਂਗੇ ਜੀ।
ਕਿਹੜਾ ਨੇਤਾ ਚੰਗਾ? ਚਾਰ ਹੈਗੇ ਆ।
ਕੋਈ ਜਿਹੜਾ ਚੰਗਾ ਮਨ ਨੂੰ ਚੰਗਾ ਲੱਗੇਗਾ, ਜਿਹਨੇ ਕਾਰਜ ਕੀਤੇ ਆ, ਕੰਮ ਸਵਾਰੇ ਆਈ ਨਾਲੇ ਦੇ, ਉਹਨੂੰ ਪਾਵਾਂਗੇ।
ਕਿੰਨੇ ਸਵਾਰੇ, ਕਿੰਨੇ?
ਕੁਲਦੀਪ ਧਾਲੀਵਾਲ ਨਹੀਂ ਸਵਾਰੇ, ਹੋਰ ਕਿੰਨੇ ਸਵਾਰੇ?
ਹੋਰ ਕਿਹਨੇ ਨਹੀਂ?
ਹਾਂਜੀ ਹਾਂਜੀ।
ਤਾਂ ਬਿਲਕੁਲ ਕੁਲਦੀਪ ਧਾਰੀਵਾਲ ਦੇ ਹੱਕ 'ਚ ਵੋਟ ਨਜ਼ਰ ਆ ਰਹੀ ਹੈ। ਤਾਂ ਮਿਕਸ ਮੈਚ ਜਿਹਾ ਇੱਥੇ ਨਜ਼ਰ ਆ ਰਿਹਾ ਅਜਨਾਲੇ 'ਚ। ਕੁਝ ਲੋਕ ਮਹਿੰਗਾਈ ਕਰਕੇ ਨੇ, ਕੁਝ ਹੋਰ ਵੀਰ ਖਲੋਤੇ ਨੇ, ਵੀਰਾਂ ਨਾਲ ਗੱਲਬਾਤ ਕਰਦੇ। ਬਾਈ ਸਤਿ ਸ੍ਰੀ ਅਕਾਲ। ਬਾਈ, ਵੋਟਾਂ ਆ ਗਈਆਂ, ਫਿਰ ਕਿਹਨੂੰ ਵੋਟ ਪਾਣੀ ਹੈ?
ਵੋਟਾਂ ਕਿਹਨੂੰ ਪਾਈਏ? ਵੋਟ ਤੇ ਪਾਉਣ ਨੂੰ ਜੀ ਨਹੀਂ ਕਰਦਾ ਕਿਸੇ ਨੂੰ ਵੀ।
ਨਹੀਂ, ਪਰ ਫਿਰ ਵੀ ਵੋਟ ਪਾਣੀ ਨਾ।
ਇਹ ਅੰਮ੍ਰਿਤਪਾਲ ਨੂੰ ਪਾਵਾਂਗੇ ਜੇ ਇੱਥੇ।
ਇੱਥੇ ਤੇ ਹੈ ਹੀ ਨਹੀਂ ਇੱਥੇ।
ਇੱਥੇ ਤਾਂ ਖਡੂਰ ਸਾਹਿਬ ਇਲੈਕਸ਼ਨ ਖਿਲਾਉਣ ਡਿਆ।
ਹੂੰ। ਤੁਸੀਂ ਇੱਥੇ ਵੋਟ ਫਿਰ ਚਾਰ ਲੋਕ ਨੇ, ਕਿਹਨੂੰ ਪਾਓਗੇ?
ਅਸੀਂ ਤਾਂ ਫਿਰ ਬੀਜੇਪੀ ਨੂੰ ਪਾਵਾਂਗੇ।
ਬੀਜੇਪੀ ਨੂੰ?
ਬੀਜੇਪੀ ਨੂੰ।
ਬੀਜੇਪੀ ਨੂੰ। ਹਾਂਜੀ ਭਾਜੀ, ਤੁਸੀਂ?
ਮੈਂ ਵੀ ਇਹਦਾ ਹੀ ਬੰਦਾ।
ਬੀਜੇਪੀ ਨੂੰ ਇਸ ਕਰਕੇ ਪਾਵਾਂਗੇ, ਸਾਡੇ ਕਰਜ਼ਾ ਮਾਫੀ ਉਹ ਦੇਣਗੇ। ਇਹਨੇ ਪੰਜਾਬ ਸਰਕਾਰ ਨੇ ਸਾਨੂੰ ਦਿੱਤਾ ਕੱਖ ਨਹੀਂ, ਜੇ ਸੱਚ ਨਹੀਂ ਦਿੱਤਾ ਕੱਖ, ਇੰਨਾ ਨਹੀਂ ਦਿੱਤਾ ਅਜੇ ਤੱਕ ਕੱਖ। ਅਸੀਂ ਬੀਜੇਪੀ ਸਰਕਾਰ ਨੂੰ ਪਾਵਾਂ, ਤਰਨਜੀਤ ਸੰਧੂ ਨੂੰ।
ਤਰਨਜੀਤ ਸੰਧੂ। ਤਾਂ ਬਿਲਕੁਲ ਬੀਜੇਪੀ ਦੀ ਵੋਟ ਪਿੰਡਾਂ 'ਚ ਨਜ਼ਰ ਆ ਰਹੀ ਹੈ। ਤਾਂ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਹਲਕੇ ਦੇ ਵਿੱਚ ਮੌਜੂਦ ਹਾਂ, ਤਾਂ ਇਸ ਵੇਲੇ ਹਲਕੇ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਭਾਈ ਸਾਹਿਬ ਸਵੇਰੇ ਸਵੇਰੇ ਦੁਕਾਨ ਤੇ ਆ ਨੇ। ਭਾਜੀ, ਵੋਟਾਂ ਆ ਗਈਆਂ, ਫਿਰ ਕਿਹਨੂੰ ਵੋਟ ਪਾਣੀ ਜੀ?
ਬੀਜੇਪੀ ਨੂੰ।
ਹਾਂਜੀ?
ਬੀਜੇਪੀ ਨੂੰ।
ਬੀਜੇਪੀ ਨੂੰ ਪਸੰਦ ਆ ਬੀਜੇਪੀ?
ਬਿਲਕੁਲ ਜੀ।
ਬਿਲਕੁਲ ਬੀਜੇਪੀ ਪਸੰਦ ਆ ਭਾਈ ਸਾਹਿਬ ਨੂੰ। ਤਾਂ ਗੱਲਬਾਤ ਕਰ ਰਹੇ ਆ, ਫਿਰ ਦੱਸਣਾ ਚਾਹਾਂਗੇ ਕਿ ਅਸੀਂ ਇਸ ਵੇਲੇ ਹਲਕੇ 'ਚ ਮੌਜੂਦ ਹਾਂ, ਤਾਂ ਹਲਕੇ ਦੇ ਲੋਕਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ ਖਲੋਤੇ ਨੇ। ਭਾਈ ਸਾਹਿਬ, ਫਿਰ ਵੋਟ ਕਿਹਨੂੰ ਪਾਣੀ ਹੈ? ਵੋਟਾਂ ਆ ਗਈਆਂ ਜੀ।
ਬੀਜੇਪੀ ਨੂੰ।
ਬੀਜੇਪੀ ਨੂੰ ਪੱਕੀ ਵੋਟ ਹੈ?
ਪੱਕੀ ਪੱਕੀ।
ਕਾਰਨ?
ਬਸ ਕੁਝ ਕੰਮ ਹੀ ਉਹ ਬੀਜੇਪੀ ਨੇ ਇਹੋ ਜਿਹਾ ਕਰਤੇ ਜਿਹੜਾ ਕੋਈ ਹੋਰ ਕਰ ਨਹੀਂ ਸਕਦਾ।
ਤਾਂ ਬਿਲਕੁਲ ਕੁਲਦੀਪ ਧਾਲੀਵਾਲ ਦੇ ਹਲਕੇ 'ਚ ਮੌਜੂਦ ਹਾਂ, ਤਾਂ ਬੀਜੇਪੀ ਦੇ ਹੱਕ 'ਚ ਵੀ ਵੋਟਰ ਜਿਹੜੇ ਨੇ ਨਜ਼ਰ ਆ ਰਹੇ ਨੇ। ਇੱਕ ਹੋਰ ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਵੋਟਾਂ ਆ ਗਈਆਂ ਤੇ ਕਿਹੜੀ ਪਾਰਟੀ ਪਸੰਦ ਆ ਜੀ?
ਜਿਹਨਾਂ ਨੂੰ ਕਹੋਗੇ ਉਹਨੂੰ ਪਾ ਦਾਂਗੇ।
ਅਸੀਂ ਨਹੀਂ ਕਹਿਣਾ, ਅਸੀਂ ਤਾਂ ਤੁਹਾਨੂੰ ਪੁੱਛ ਰਿਹਾ ਕਿ ਚਲੋ ਸਾਨੂੰ ਪਤਾ ਲੱਗ ਜਾਏਗਾ ਕਿ ਮੂਡ ਹਲਕੇ ਦਾ ਕਿੱਧਰ ਨੂੰ ਜਾ ਰਿਹਾ।
ਨਹੀਂ, ਇਹ ਬਾਰੇ ਨਹੀਂ ਜਾਣਕਾਰੀ ਦੇਣੀ, ਚਾਚਾ ਜੀ ਸਾਡੇ ਦੱਸਣਗੇ ਉਧਰ ਉਹਨਾਂ ਨਾਲ।
ਵੋਟ ਤੇ ਪਾਣੀ ਹੈ ਨਾ?
ਵੋਟ ਬਿਲਕੁਲ ਪਾਵਾਂਗੇ।
ਕਿਹਨੂੰ ਪਾਣੀ ਹੈ?
ਇਹ ਬਾਰੇ ਨਹੀਂ ਦੱਸਣਾ।
ਇਹਦੇ ਬਾਰੇ ਨਹੀਂ ਦੱਸਣਾ, ਚੰਗੀ ਗੱਲ ਹੈ ਜੀ। ਹਾਂਜੀ ਭਾਈ, ਵੋਟ ਕਿਹਨੂੰ ਪਾਣੀ ਹੈ?
ਤੁਹਾਡਾ ਕੀ ਆਂਦਾ ਭਲਾ?
ਮੈਂ ਤਾਂ ਤੁਹਾਨੂੰ ਪੁੱਛਿਆ ਸੀ ਤੇ ਤੁਹਾਡੇ ਕੋਲ ਗਿਆਨ ਲੈਣ ਆਏ ਆ।
ਗਿਆਨ ਸਾਡੇ ਕੋਲ ਕਾਹਦਾ? ਵੋਟ ਕਿਸੇ ਨੂੰ ਨਹੀਂ ਪਾਉਣੀ ਚਾਹੀਦੀ, ਪਰ ਪਾਉਣੀ ਪੈਣੀ ਆ।
ਤੇ ਕਿਹਨੂੰ ਪਾਣੀ ਫਿਰ?
ਜਿਹਨੂੰ ਮਰਜ਼ੀ ਹੋਵੇ, ਸਾਡਾ ਮਨ ਕਰੂ। ਕਿਉਂ ਦੱਸਿਆ ਇਹ ਅਧਿਕਾਰ ਸਾਨੂੰ ਅੰਦਰ।
ਤਾਂ ਬਿਲਕੁਲ ਚੰਗੀ ਗੱਲ ਹੈ ਕਿ ਅਧਿਕਾਰ ਸਾਨੂੰ ਹੈ ਔਰ ਦੱਸਣਾ ਨਹੀਂ ਹੈ, ਤਾਂ ਚੰਗੀ ਗੱਲ ਹੈ। ਨੌਜਵਾਨ ਦੁਕਾਨ ਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ੍ਰੀ ਅਕਾਲ। ਭਾਈ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਫਿਰ?
ਵੇਖੋ, ਜਿਹੜੀ ਪਾਰਟੀ ਕੰਮ ਕਰੇਗੀ ਚੰਗੇ, ਉਹਨਾਂ ਨੂੰ ਪਾ ਦਾਂਗੇ।
ਤੇ ਤੁਹਾਡੀ ਨਜ਼ਰ 'ਚ ਕਿਹੜੀ ਪਾਰਟੀ ਕੰਮ ਕਰ ਰਹੀ ਹੈ ਜਿਹਨੂੰ ਤੁਸੀਂ ਵੋਟ ਵਾਸਤੇ ਜਾਓਗੇ? ਤੁਸੀਂ ਨੌਜਵਾਨ ਵੋਟਰ ਹੋ।
ਵੇਖੋ, ਦੇਖਦੇ ਆ, ਹਜੇ ਤਾਂ ਕੋਈ ਸੋਚਿਆ ਨਹੀਂ ਹੈਗਾ, ਹਜੇ ਤਾਂ ਵੇਖਣ ਨਹੀਂ ਹੈਗੇ ਕਿਹੜਾ ਚੰਗਾ ਕੰਮ ਕਰ ਰਿਹਾ, ਕਿਹੜਾ ਨਹੀਂ ਕਰ ਹਾਂ, ਵੋਟ ਤਾਂ ਪਾਵਾਂਗੇ, ਕੋਈ ਗੱਲ ਨਹੀਂ, ਪਰ ਵੇਖਾਂਗੇ ਮੌਕੇ ਤੇ ਦੇਖਾਂਗੇ।
ਵੋਟ ਪਾਣੀ ਹੈ ਨਾ? ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਵੋਟ ਪਾਉਣ ਦੀ ਗੱਲ ਆਖ ਰਹੇ ਨੇ ਲੋਕ। ਤਾਂ ਕੁਝ ਔਰਤਾਂ ਨੇ, ਕੋਸ਼ਿਸ਼ ਕਰਾਂਗੇ ਕਿਉਂਕਿ ਲੇਡੀਜ਼ ਘੱਟ ਬੋਲਦੀਆਂ ਨੇ। ਹਾਂਜੀ ਮੈਡਮ, ਵੋਟਾਂ ਆ ਗਈਆਂ, ਵੋਟ ਕਿਹਨੂੰ ਪਾਣੀ ਹੈ? ਵੋਟ ਕਿਹਨੂੰ ਪਾਣੀ ਜੇ?
ਵੋਟ ਪਾਵਾਂਗੇ ਜਿਹੜਾ ਕੋਈ ਸੁਣੂਗਾ ਭਰਾ।
ਨਹੀਂ, ਪਰ ਫਿਰ ਵੀ ਕਿਹੜਾ ਠੀਕ ਲੱਗ ਰਿਹਾ?
ਹਾਲੇ ਤਾਂ ਕੋਈ ਨਹੀਂ, ਜਦੋਂ ਸਰਕਾਰ ਆਏਗੀ।
ਹਾਂਜੀ ਭੈਣ ਜੀ, ਕਿਹੜਾ ਕਿਹਨੂੰ ਵੋਟ ਪਾਓਗੇ ਜੇ ਵੋਟ ਪਾਣੀ ਹੈ?
ਮੈਂ ਸਾਰੇ ਠੀਕ ਆ, ਕੋਈ ਸਾਰੇ ਪਿੰਡ ਦਾ ਵੀ ਸੋਚਣ ਤੇ ਫੇਰ ਹੀ, ਪਿੰਡਾਂ ਦੇ ਵੀ ਸੋਚਣ ਤੇ ਸ਼ਹਿਰਾਂ
ਵੋਟ ਪਾਓਗੇ ਨਾ ਤੁਸੀਂ? ਪਰ ਕਿਹਨੂੰ ਪਾਣੀ ਹੈ? ਕੋਈ ਇੱਥੇ ਪਸੰਦ ਹੋਵੇ ਤਾਂ ਲੀਡਰ ਜਿਹੜਾ ਇਸ ਵੇਲੇ, ਕਿਹੜੀ ਪਾਰਟੀ ਕਿਹੜੀ ਪਸੰਦ ਹੈ?
ਸਾਰੇ ਪਸੰਦ ਹੀ ਆ।
ਹਾਂਜੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲੋਕਾਂ 'ਚ ਮੌਜੂਦ ਆ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇਸ ਵੇਲੇ ਹਲਕੇ ਦੇ ਵਿੱਚ ਹਾਲਾਤ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਕ ਬੜੀ ਇੰਟਰਸਟਿੰਗ ਚੀਜ਼ ਇਸ ਹਲਕੇ 'ਚ ਨਜ਼ਰ ਆ ਰਹੀ ਹੈ ਕਿ ਇੱਥੇ ਇੱਕ ਸਿਵਲ ਹਸਪੀਟਲ ਬਣਿਆ ਹੈ, ਉਸ ਦੇ ਵੀ ਹਾਲਾਤ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਦਵਾਈ ਮਿਲਦੀ ਹੈ ਉੱਥੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ। ਤੁਸੀਂ ਦੇਖੋ ਕਿ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਲਾਈਨਾਂ ਲੱਗੀਆਂ ਨੇ, ਦੁਕਾਨਦਾਰ ਗਾਹਕਾਂ ਕੋਲ ਰਸ਼ ਨਹੀਂ ਹੈ, ਲੇਕਿਨ ਨਸ਼ਾ ਛੁਡਾਊ ਜਿਹੜੇ ਕੇਂਦਰ ਨੇ ਉਹਦੇ ਬਾਹਰ ਲਾਈਨਾਂ ਲੱਗੀਆਂ ਨੇ। ਤਾਂ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਬਿਲਕੁਲ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਇੱਥੇ ਲਾਈਨਾਂ ਲੱਗੀਆਂ ਨੇ ਔਰ ਲੋਕ ਜਿਹੜੇ ਨੇ ਖਾਸ ਤੌਰ ਤੇ ਉੱਤੇ ਗੱਲਬਾਤ ਕਰ ਰਹੇ ਨੇ। ਤਾਂ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹਨੂੰ ਵੋਟ ਪਾਣੀ ਹੈ? ਵੋਟਾਂ ਆ ਗਈਆਂ ਬਾਈ।
ਮੈਨੂੰ ਨਹੀਂ ਪਤਾ, ਚਲੋ ਪਤਾ ਹੋਰ ਕਿਸੇ ਨੂੰ ਪੁੱਛ ਲਓ।
ਨਹੀਂ, ਵੈਸੇ ਵੋਟ ਕਿਹਨੂੰ ਪਾਣੀ ਹੈ? ਜੇ ਪਾਣੀ ਹੈ ਕਿਹਨੂੰ ਪਾਓਗੇ?
ਜਿਹਨੂੰ ਜੀ ਕਰੇ ਪਾ ਲਾਂ।
ਨਹੀਂ, ਫੇਰ ਵੀ?
ਪੱਕਾ ਪਤਾ ਨਹੀਂ ਪੱਕਾ ਪਤਾ।
ਹੈ। ਵੋਟ ਪਾਣੀ ਹੈ ਨਾ? ਬਿਲਕੁਲ ਵੋਟ ਪਾਣੀ ਹੈ, ਪਰ ਕਿਸ ਨੂੰ ਪਾਣੀ ਹੈ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਹੈ। ਤਾਂ ਤੁਸੀਂ ਵੇਖ ਸਕਦੇ ਹੋ ਅਸੀਂ ਅਜਨਾਲਾ ਦੀਆਂ ਸੜਕਾਂ ਤੇ ਨੇ, ਤਾਂ ਇੱਥੇ ਵੀ ਇੱਕ ਮਹਿਫਲ ਲੱਗੀ ਹੈ। ਤਾਂ ਭਾਈ ਸਾਹਿਬ ਕੋਸ਼ਿਸ਼ ਕਰਦੇ ਆ ਗੱਲਬਾਤ ਕਰਨ ਦੀ। ਹਾਂਜੀ ਭਾਈ ਸਾਹਿਬ, ਸਵੇਰ ਦਾ ਸਮਾਂ ਹੈ ਤੇ ਹੁਣ ਫਿਰ ਹਵਾ ਕਿੱਧਰ ਦੀ ਹੈ ਅਜਨਾਲੇ ਦੀ?
ਦੇਖੋ ਜੀ, ਹਵਾ ਜਿਹੜੀ ਉਹ ਤੁਸੀਂ ਆਪ ਹੀ ਦੇਖਿਆ ਹੋਊਗਾ ਵੀ ਆਹ ਸੜਕਾਂ ਵੇਖੋ ਕਿੰਨੀਆਂ ਸੋਹਣੀਆਂ ਬਣ ਗਈਆਂ। ਆਹ ਪਰਲੇ ਬੰਨੇ ਪਰਾਂ ਜਾ ਕੇ ਵੇਖੋ, ਮਹੱਲਾ ਕਲੀਨਿਕ ਬਣ ਗਿਆ। ਅੰਦਰ ਜਾ ਕੇ ਧਾਰੀਵਾਲ ਜਿੱਤੇਗਾ, ਝਾੜੂ ਫਿਰੇਗਾ ਪੂਰਾ।
ਹਵਾ ਕਿਹਦੀ, ਤੂੰ ਦੱਸੋ ਕਿਹਦੀ ਹਵਾ?
ਜੋ ਪ੍ਰਧਾਨ ਕਹਿੰਦੇ ਠੀਕ ਆ।
ਅੱਛਾ, ਪ੍ਰਧਾਨ ਜੀ ਦੇ ਨਾਲ ਵਰਕਰ ਲੱਗਦੇ ਪੂਰੇ ਪੱਕੇ?
ਵਰਕਰ ਨਹੀਂ, ਵਿਕਾਸ ਬੋਲਦਾ, ਮੂੰਹ ਬੋਲਦੀ ਤਸਵੀਰ ਤੁਹਾਡੇ ਸਾਹਮਣੇ ਬੋਲਦੀ, ਡਿਵੈਲਪਮੈਂਟ ਬੋਲਦੀ, ਡਿਵੈਲਪਮੈਂਟ।
ਬਿਲਕੁਲ। ਭਾਜੀ ਫਿਰ ਤੁਸੀਂ ਕਿੱਧਰ?
ਝਾੜੂ ਵਾਲੇ ਜੀ।
ਝਾੜੂ ਵਾਲੇ।
ਵਿਕਾਸ ਦੇ ਨਾਂ ਤੇ ਵੋਟਾਂ ਪੈਣਗੀਆਂ।
ਵਿਕਾਸ ਦੇ ਨਾਂ ਦੇ ਉੱਤੇ ਵੋਟਾਂ। ਤਾਂ ਤੁਸੀਂ ਵੇਖੋ ਕਿ ਅਸੀਂ ਪੂਰੇ ਹਲਕੇ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇੱਕ ਪੂਰਾ ਏਰੀਆ ਜਿਹੜਾ ਅਜਨਾਲਾ ਦਾ ਮੇਨ ਬਾਜ਼ਾਰ ਹੈ, ਕਿਉਂਕਿ ਉੱਥੇ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਨੇ, ਇੱਕ ਦੂਸਰੇ ਨੂੰ ਮਿਲਦੇ ਗਿਲਦੇ ਨੇ, ਤਾਂ ਆਪਣੇ ਦਿਲ ਦੀ ਭਾਵਨਾ ਦੱਸਦੇ ਨੇ, ਤੇ ਉਹ ਦਿਲ ਦੀ ਭਾਵਨਾ ਜਿਹੜੀ ਸੀ ਲੋਕਾਂ ਦੀ ਉਹ ਅਸੀਂ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅਜਨਾਲਾ ਹਲਕਾ ਸਭ ਤੋਂ ਇੰਪੋਰਟੈਂਟ ਇਸ ਕਰਕੇ ਮੰਨਿਆ ਜਾਂਦਾ ਹੈ ਕਿ ਅਜਨਾਲਾ ਹਲਕਾ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ, ਤਾਂ ਉਹਨਾਂ ਦੇ ਹਲਕੇ ਦੇ ਵਿੱਚ ਲੋਕਾਂ ਦੀ ਦਿਲ ਦੀ ਗੱਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਕਿਸ ਵਿਅਕਤੀ ਨੂੰ ਵੋਟ ਕਰਨਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ajanala, Amritsar.